ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਅੱਜ ਆਪਾਂ ਗੱਲ ਕਰਦੇ
ਅੱਜ ਆਪਾਂ ਗੱਲ ਕਰਦੇ ਹਾਂ ਜੋ ਕਹਿੰਦੇ ਬਹਿਰੀਨ ਦੇ ਵਿੱਚ ਕਬੱਡੀ ਕੱਪ ਕਰਵਾਇਆ ਜਾ ਰਿਹਾ ਸੀ। ਇੰਡੀਆ ਦੇ ਵੀ ਬਹੁਤ ਚੋਟੀ ਦੇ ਕਬੱਡੀ ਖਿਡਾਰੀ ਕਹਿੰਦੇ ਇਸ ਕਬੱਡੀ ਕੱਪ 'ਤੇ ਖੇਡਣ ਗਏ ਸੀ ਅਤੇ ਪਾਕਿਸਤਾਨ ਦੇ ਵੀ ਆਏ ਸੀ, ਹੋਰ ਵੀ ਕਈ ਕੰਟਰੀਆਂ ਤੋਂ ਕਹਿੰਦੇ ਇਸ ਕਬੱਡੀ ਕੱਪ 'ਤੇ ਪਹੁੰਚੇ ਸੀ। ਬਹੁਤ ਚੋਟੀ ਦੇ ਕਹਿੰਦੇ ਵੱਡੇ ਸੁਪਰਸਟਾਰ ਖੇਡ ਰਹੇ ਸੀ ਇਸ ਕਬੱਡੀ ਕੱਪ 'ਤੇ। ਇਹ ਫਾਈਨਲ ਮੈਚ ਕਰਵਾਇਆ ਜਾ ਰਿਹਾ ਸੀ ਪਾਕਿਸਤਾਨ ਤੇ ਇੰਡੀਆ ਦੀ ਟੀਮ ਵਿਚਕਾਰ, ਜੋ ਕਿ ਵਿੱਚ ਹੀ ਰੋਕ ਦਿੱਤਾ ਗਿਆ। ਉਸ 'ਤੇ ਪੁਆਇੰਟ ਸਨ ਪਾਕਿਸਤਾਨ ਦੇ, ਜਦੋਂ ਰੋਕਿਆ ਗਿਆ ਮੈਚ, ਪਾਕਿਸਤਾਨ ਦੇ ਪੁਆਇੰਟ ਸਨ 12.5, ਇੰਡੀਆ ਦੇ ਪੁਆਇੰਟ ਸਨ 9। ਤੇ ਬੈਸਟ ਇਸੇ ਲਈ ਨਹੀਂ ਕੱਢੇ ਗਏ ਕਿਉਂਕਿ ਇਸ ਕਬੱਡੀ ਕੱਪ 'ਤੇ ਇਕੱਠ ਹੋ ਗਿਆ ਸੀ ਜ਼ਿਆਦੇ, ਲੋਕ ਗਰਾਊਂਡ ਵਿੱਚ ਆਉਣ ਲੱਗ ਗਏ ਤੇ ਇਸੇ ਲਈ ਮੈਚ ਉੱਥੇ ਹੀ ਕਰ ਦਿੱਤਾ ਗਿਆ ਸਮਾਪਤ। ਉਹ ਪੁਆਇੰਟ ਹੋਇਆ ਸੀ ਹੋਲਡ, ਉਹ ਇੰਡੀਆ ਦਾ ਪੁਆਇੰਟ ਸੀ ਤੇ ਉਹ ਪਾਕਿਸਤਾਨ ਨੇ ਕਰਵਾ ਲਿਆ ਹੋਲਡ। ਗਰਾਊਂਡ ਵਿੱਚ ਰਸ਼ ਜ਼ਿਆਦਾ ਹੋਣ ਕਰਕੇ ਇਸੇ ਲਈ ਫਾਈਨਲ ਮੈਚ ਉੱਥੇ ਹੀ ਕਰ ਦਿੱਤਾ ਗਿਆ ਸਮਾਪਤ। ਬਾਅਦ ਵਿੱਚ ਇੰਡੀਆ ਦੀ ਟੀਮ ਆ ਗਈ ਸੀ ਗਰਾਊਂਡ ਵਿੱਚ, ਜਦੋਂ ਗਰਾਊਂਡ ਖਾਲੀ ਹੋਇਆ, ਤੇ ਫਿਰ ਪਾਕਿਸਤਾਨ ਦੀ ਟੀਮ ਨਹੀਂ ਆਈ ਗਰਾਊਂਡ ਵਿੱਚ, ਇਸੇ ਕਰਕੇ ਇਹ ਮੈਚ ਉੱਥੇ ਹੀ ਕਰ ਦਿੱਤਾ ਗਿਆ ਸਮਾਪਤ। 12.5 ਲਏ ਪਾਕਿਸਤਾਨ ਨੇ ਤੇ 9 ਨੰਬਰ ਲਏ ਇੰਡੀਆ ਨੇ। ਤੇ ਇਸ ਦੇ ਨੰਬਰਾਂ ਦੇ ਹਿਸਾਬ ਨਾਲ ਗੱਲ ਕਰੀਏ, ਨੰਬਰਾਂ ਦੇ ਹਿਸਾਬ ਨਾਲ ਪਾਕਿਸਤਾਨ ਫਸਟ ਰਹੀ, ਨੰਬਰਾਂ ਦੇ ਹਿਸਾਬ ਨਾਲ ਇੰਡੀਆ ਸੈਕਿੰਡ ਰਹੀ। ਬੈਸਟ ਇਸੇ ਲਈ ਨਹੀਂ ਕੱਢੇ ਗਏ ਕਿਉਂਕਿ ਮੈਚ ਨਹੀਂ ਹੋਇਆ, ਅੱਧ ਵਿੱਚ ਮੈਚ ਸਮਾਪਤ ਕੀਤਾ ਗਿਆ। ਪਰ ਚੰਗੀ ਗੱਲ ਨਹੀਂ ਹੈ ਕੋਈ ਲੋਕਾਂ ਲਈ, ਜੇ ਮੈਚ ਬਹੁਤ ਤਕੜਾ ਲੱਗਣਾ ਸੀ ਇੰਡੀਆ ਤੇ ਪਾਕਿਸਤਾਨ ਦਾ। ਧੰਨਵਾਦ। ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ Kabaddi Update2K ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।